ਅਹ ਕੀ ਨਾਮ ਹੈ ਤੁਹਾਡਾ?
ਮਨਵਿੰਦਰ ਕੌਰ ਪੱਖੋ, ਡਿਸਟ੍ਰਿਕਟ ਪ੍ਰੈਜ਼ੀਡੈਂਟ, ਮਹਿਲਾ ਕਾਂਗਰਸ ਬਰਨਾਲਾ।
ਕੀ ਕਹਿਣਾ ਚਾਹੁੰਦੇ ਜਿਹੜੇ ਅੱਜ ਵਾਪਸੀ ਕੀਤੀ ਹੈਗੀ, ਘਰ ਵਾਪਸ ਕੀਤੀ ਹੈਗੀ ਸੋਹੋਤਾ ਜੀ?
ਦੇਖੋ ਜੀ, ਸਹੋਤਾ ਦੀਦੀ ਨੇ ਵਾਪਸੀ ਕੀਤੀ ਹੈ, ਸਾਰੀ ਮਹਿਲਾ ਕਾਂਗਰਸ ਨੂੰ ਬਹੁਤ ਖੁਸ਼ੀ ਹੈ। ਪੰਜਾਬ ਦੇ ਪ੍ਰਧਾਨ ਨੇ ਵੀ ਇਹਨਾਂ ਦਾ ਸਵਾਗਤ ਕੀਤਾ। ਕੁਝ ਪਰਸਨਲ ਗੱਲਾਂ ਕਰਕੇ ਦੀਦੀ ਨੂੰ ਕੁਝ ਨਾਰਾਜ਼ਗੀ ਹੋ ਗਈ ਸੀ, ਇਹ ਥੋੜੇ ਮਹੀਨਿਆਂ ਲਈ ਆਮ ਆਦਮੀ ਵਿੱਚ ਚਲੇ ਗਏ ਸੀ, ਪਰ ਉਹਨਾਂ ਇਹਨਾਂ ਨੂੰ ਇਹਨਾਂ ਦੀ ਕੋਈ ਵੀ ਨੀਤੀ ਪਸੰਦ ਨਹੀਂ ਆਈ। ਆਮ ਆਦਮੀ ਦੀ ਸਰਕਾਰ ਜਿਹੜੀ ਤੁਹਾਨੂੰ ਪਤਾ ਹੀ ਹੈ ਹਰ ਫਰੰਟ ਤੇ ਫੇਲ ਹੈ। ਔਰਤਾਂ ਦੇ ਲਈ ਤਾਂ ਜੋ ਇਹ ਕੋਝੇ ਮਜ਼ਾਕ ਕਰ ਰਹੀ ਹੈ, ਤੁਹਾਨੂੰ ਪਤਾ ਹੀ ਹੈ, ਹਜ਼ਾਰ ਰੁਪਏ ਦਾ ਕੋਝਾ ਮਜ਼ਾਕ ਕੀਤਾ। ਇਸ ਕਰਕੇ ਇਹਨਾਂ ਨੇ ਘਰ 'ਚ ਵਾਪਸੀ ਕੀਤੀ ਹੈ। ਅਸੀਂ ਇਹਨਾਂ ਦਾ ਬਹੁਤ ਸਵਾਗਤ ਕਰਦੇ ਹਾਂ ਅਤੇ ਧੰਨਵਾਦ ਕਰਦੇ ਹਾਂ ਕਿ ਇਹ ਕਾਂਗਰਸ ਦੀਆਂ ਨੀਤੀਆਂ ਤੋਂ ਖੁਸ਼ ਹਨ। ਇਸ ਕਰਕੇ ਆਪਣੇ ਪਰਿਵਾਰ ਵਿੱਚ ਇਹਨਾਂ ਦਾ ਸਵਾਗਤ ਕੀਤਾ ਜਾਂਦਾ ਹੈ। ਤੇ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਜਿਹੜੀਆਂ ਵੀ ਹੋਰ ਲੇਡੀਜ਼ ਨੇ ਜਾਂ ਉਹ ਕਾਂਗਰਸ ਵਿੱਚ ਵਾਪਸ ਆਉਣ, ਆਪਦੇ ਪਰਿਵਾਰ ਵਿੱਚ ਜੁੜਨ, ਕਿਉਂਕਿ ਆਉਣ ਵਾਲੀ ਦੋ ਹਜ਼ਾਰ ਸਤਾਈ ਦੀ ਸਰਕਾਰ ਕਾਂਗਰਸ ਦੀ ਹੈ।
ਅਹ, ਆਮ ਆਦਮੀ ਪਾਰਟੀ ਨੂੰ ਤੁਸੀਂ ਅਲਵਿਦਾ ਕਹਿ ਕੇ ਵਾਪਸ ਕਾਂਗਰਸ ਵਿੱਚ ਸ਼ਮੂਲੀਅਤ ਕੀਤੀ ਹੈਗੀ ਆ।
ਮੈਂ ਮਲਕੀਤ ਕੌਰ ਸਹੋਤਾ, ਹਲਕਾ ਭਦੌੜ। ਮੈਂ ਕਾਂਗਰਸ ਦੇ ਵਿੱਚ ਉੱਨੀ ਸੌ ਬਾਨਵੇਂ ਤੋਂ ਲਾ ਕੇ ਚੌਵੀ ਤੱਕ ਕੰਮ ਕੀਤਾ, ਦੋ ਹਜ਼ਾਰ ਚੌਵੀ ਤੱਕ। ਚਲੋ ਗਲਤੀਆਂ ਹੋ ਜਾਂਦੀਆਂ ਗੀਆਂ, ਪਰ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਜੋ ਵੀ ਇਹਨਾਂ ਨੇ ਵਾਅਦੇ ਕੀਤੇ ਸੀ, ਹਜ਼ਾਰ ਹਜ਼ਾਰ ਰੁਪਈਆ ਦੇਣਾ ਸੀਗਾ ਔਰਤਾਂ ਨੂੰ, ਉਹਨਾਂ ਤੋਂ ਭੱਜ ਗਏ, ਕੋਈ ਕੰਮ ਨਹੀਂ ਕਰ ਰਹੇ। ਇਹਨਾਂ ਨੇ ਇੱਕ ਨਵਾਂ ਕੰਮ ਵਿੱਢ ਲਿਆ, ਪਖਾਨਿਆਂ ਦੇ ਉਦਘਾਟਨ ਕਰਨ ਲੱਗ ਗਏ। ਜਿੱਥੇ ਪਹਿਲਾਂ ਉਦਘਾਟਨ ਸਕੂਲਾਂ ਦੇ ਹੋਏ ਵੇ ਸੀ, ਉੱਥੇ ਉਦਘਾਟਨ ਕਰਨ ਲੱਗ ਗਏ। ਨਵਾਂ ਕੰਮ ਕੋਈ ਨਹੀਂ ਕੀਤਾ। ਇੱਕ ਸਾਡੇ ਸ਼ਹਿਣੇ ਹੈਗੀ ਸੜਕ ਬਣਾਈ, ਹੋਰ ਵੀ ਜਿੱਥੇ ਜਿੱਥੇ ਸੀਗੇ ਤੇ ਉਹਨਾਂ ਦੇ ਦੁਬਾਰੇ ਉਦਘਾਟਨ ਕਰੀ ਜਾਂਦੇ ਆ। ਅੱਜ ਮੈਂ ਸਾਡੀ ਕਾਂਗਰਸ ਪਾਰਟੀ ਦੀ ਹਾਈ ਕਮਾਨ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਸਾਡੇ ਪੰਜਾਬ ਦੇ ਪ੍ਰਧਾਨ, ਪੰਜਾਬ ਪ੍ਰਦੇਸ਼ ਮਹਿਲਾ ਕਾਂਗਰਸ ਦੇ ਪ੍ਰਧਾਨ ਗੁਰਸ਼ਰਨ ਕੌਰ ਰੰਧਾਵਾ ਜੀ, ਉਹਨਾਂ ਦਾ ਮੈਂ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਸਾਡੇ ਪੰਜਾਬ ਦੇ ਪੰਜਾਬ ਪ੍ਰਦੇਸ਼ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਪ੍ਰਤਾਪ ਸਿੰਘ ਬਾਜਵਾ ਜੀ, ਸਾਬਕਾ ਮੁੱਖ ਮੰਤਰੀ ਸਰਦਾਰ ਚਰਨਜੀਤ ਸਿੰਘ ਚੰਨੀ ਜੀ, ਸਾਡੇ ਬਰਨਾਲਾ ਜ਼ਿਲ੍ਹੇ ਜ਼ਿਲ੍ਹੇ ਦੇ ਹੀਰੇ ਸਰਦਾਰ ਕਾਲਾ ਕੁਲਦੀਪ ਸਿੰਘ ਕਾਲਾ ਢਿੱਲੋਂ ਜੀ, ਜਿਹੜੇ ਕਿ ਮੌਜੂਦਾ ਐਮਐਲਏ ਨੇ, ਮੈਂ ਉਹਨਾਂ ਦੇ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਸਾਡੇ ਬਰਨਾਲੇ ਮਹਿਲਾ ਕਾਂਗਰਸ ਦੀ ਜ਼ਿਲ੍ਹਾ ਪ੍ਰਧਾਨ ਮਨਵਿੰਦਰ ਕੌਰ ਪੱਖੋ ਜੀ, ਪਰਮਜੀਤ ਧੌਲਾ ਜੀ, ਉਹਨਾਂ ਦੇ
ਇੱਕ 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 ਮਿੰਟ ਰੁਕਿਓ। ਹਾਂਜੀ, ਇਸ ਤੋਂ ਇਲਾਵਾ ਇਸ ਤੋਂ ਇਲਾਵਾ ਸ਼ਬਦ ਵਰਤ ਲਿਓ। ਹਾਂਜੀ, ਇਸ ਤੋਂ ਇਲਾਵਾ ਕੀ ਕਹਿਣਾ ਚਾਹੁੰਦੇ?
ਇਸ ਤੋਂ ਇਲਾਵਾ ਮੇਰੇ ਨਾਲ ਜ਼ਿਲ੍ਹਾ ਪ੍ਰਧਾਨ ਮਨਵਿੰਦਰ ਕੌਰ ਪੱਖੋ ਜੀ, ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਮਹਿਲਾ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਨੇ। ਸਾਡੇ ਨਾਲ ਪਰਮਜੀਤ ਕੌਰ ਧੌਲਾ ਜੀ ਬਲਾਕ ਪ੍ਰਧਾਨ ਨੇ, ਗਿਆਨ ਕੌਰ ਸੰਘੇੜਾ ਜੀ ਐਮਸੀ ਤੇ ਆ ਬੀਬੀਆਂ ਸਾਹਿਬ ਗੁਰਮੇਲ ਕੌਰ ਧੌਲਾ ਜੀ। ਮੈਂ ਸਾਰੀ ਟੀਮ ਦਾ ਬਹੁਤ ਬਹੁਤ
ਇੱਕ ਮਿੰਟ, ਇੱਕ ਮਿੰਟ, ਦੁਬਾਰੇ ਗਿਣਾਇਆ ਚੀਜ਼।
ਤੋਂ ਇਲਾਵਾ ਮੈਂ ਕੁਝ ਕੁ ਮਹੀਨੇ ਆਮ ਆਦਮੀ ਪਾਰਟੀ ਦੇ ਵਿੱਚ ਚਲੀ ਗਈ ਸੀਗੀ, ਅੱਜ ਮੈਂ ਘਰ ਵਾਪਸੀ ਕੀਤੀ ਆ।
ਕੀ ਹੈਗਾ ਜੇ ਦੋ ਹਜ਼ਾਰ ਸਤਾਈ ਦੀਆਂ ਇਲੈਕਸ਼ਨ ਹੈਗੀ, ਕਾਂਗਰਸ ਸਟਰੋਂਗ ਨਜ਼ਰ ਆ ਰਹੀ ਹੈ, ਉੱਥੇ ਲੁਧਿਆਣੇ ਦੇ ਵਿੱਚ ਵੀ ਇਹ ਪ੍ਰਚਾਰ ਜਾਰੀ ਹੋ ਚੁੱਕਿਆ ਹੈਗਾ ਇਲੈਕਸ਼ਨ ਜਿਵੇਂ।
ਬਿਲਕੁਲ ਜੀ ਬਿਲਕੁਲ, ਆਉਣ ਵਾਲੀ ਦੋ ਹਜ਼ਾਰ ਸਤਾਈ ਦੇ ਵਿੱਚ ਕਾਂਗਰਸ ਸਰਕਾਰ ਬਣੂ। ਆਸ਼ੂ ਜੀ ਬਹੁਤ ਵੱਡੀ ਲੀਡ ਨਾਲ ਜਿੱਤਣਗੇ ਲੁਧਿਆਣੇ ਤੋਂ।
ਠੀਕ ਹੈ।
ਹੋਰ ਇਹਨਾਂ।